ਸ਼੍ਰੀ ਅਕਾਲ ਜੀ। ਅੱਜ ਸਵੇਰੇ ਸਵੇਰੇ ਦੇਖੋ ਸਾਡੇ ਘਰੇ ਕੌਣ ਆਇਆ।
ਛਾਪਾ ਮਾਰਤਾ ਮੈਂ ਸਵੇਰੇ ਸਵੇਰੇ, ਭੈਣ ਨੂੰ ਉਠਾਤਾ।
ਬਹੁਤ ਵਧੀਆ ਲੱਗਾ ਭਾਈ, ਬੜੇ ਵੀਹ ਸਾਲਾਂ ਬਾਅਦ।
ਵੀਹਾਂ ਸਾਲਾਂ ਬਾਅਦ, ਬਿਲਕੁਲ।
ਹਾਂ, ਬਾਰਾਂ ਸਾਲਾਂ ਬਾਅਦ ਹੁੰਦਾ ਫਿਰ ਵੀ ਕਹਿੰਦੇ ਸੀ
ਰੋਜ਼ ਰੋਜ਼ ਰੋਜ਼।
ਇੱਥੇ ਵੀਹ ਸਾਲਾਂ ਬਾਅਦ ਆਏ ਨੇ। ਹੈਂ,
ਮੈਨੂੰ ਜਿਹੜਾ ਕੁਝ ਵੀ ਮਿਲਦਾ ਨਾ, ਬਹੁਤ ਸਟਰਗਲ ਤੋਂ ਬਾਅਦ ਮਿਲਦਾ। ਅਹ ਅਨੀਤਾ ਦੇ ਆਪਣੀ ਭੈਣ ਦੇ ਘਰ ਆਉਣ ਵਾਸਤੇ ਮੈਨੂੰ ਵੀਹ ਸਾਲ ਇੰਤਜ਼ਾਰ ਕਰਨਾ ਪਿਆ।
ਇਹ ਤੂੰ ਜਾਣ ਬੁੱਝ ਕੇ ਕੀਤਾ ਸੀ। ਤੈਨੂੰ ਕਿੰਨੀ ਵਾਰੀ ਕਾਲ ਕਰਦੇ ਸੀ ਵੀ ਤੂੰ ਆ ਸਾਡੇ ਕੋਲ ਭਾਜੀ ਨੂੰ ਲੈ ਕੇ,
ਬਸ ਸਬੱਬ ਨਹੀਂ ਮਿਲਿਆ। ਜਦੋਂ ਮੈਂ ਆਉਂਦੀ ਸੀ, ਆਪ ਯੂਕੇ ਫਿਰਦੀ ਹੁੰਦੀ ਸੀ, ਆਪ ਕੈਨੇਡਾ ਫਿਰਦੀ ਸੀ।
ਘਰ ਤੇ ਇੱਥੇ ਸੀ। ਹਾਂ,
ਬਹੁਤ ਵਧੀਆ ਲੱਗਿਆ। ਸਵੇਰੇ ਸਵੇਰੇ ਇਹਨਾਂ ਨੇ ਮੇਰੇ ਲਈ ਬਹੁਤ ਹੀ ਸਵਾਦ ਜਿਹਾ ਬ੍ਰੇਕਫਾਸਟ ਬਣਾਇਆ ਹੈ ਨਾ, ਬਹੁਤ ਪਿਆਰ ਕੀਤਾ, ਬਹੁਤ ਸਾਰੀਆਂ ਗੱਲਾਂ ਕੀਤੀਆਂ, ਢਿੱਡ ਭਰਿਆ ਪਿਆ ਸੀ, ਥੋੜਾ ਜਿਹਾ ਹਲਕਾ ਹੋ ਗਿਆ, ਪਰ ਬਹੁਤ ਕੁਝ ਹਜੇ ਹੈਗਾ, ਦੁਬਾਰਾ ਆਉਣਾ ਪੈਣਾ।
ਬਹੁਤ ਬਹੁਤ ਸ਼ੁਕਰੀਆ, ਬਾਰ ਬਾਰ ਆਓ, ਬਹੁਤ ਵਧੀਆ ਲੱਗੂਗਾ।
ਹਰਦੀਪ ਬਾਈ ਵਿਚਾਰੇ ਸ਼ੂਟਿੰਗ ਕਰਕੇ ਆਏ ਸੀ, ਪਰ ਮੇਰੇ ਕਰਕੇ ਵਿਚਾਰੇ ਸਵੇਰੇ ਸਵੇਰੇ ਉੱਠ ਗਏ।
ਹਾਂ, ਰਾਤ ਰਾਤ।
ਸੌਰੀ। ਉਹ ਕਹਿੰਦੇ।